ਦੋਸਤੋ, ਮੈਂ Gurdip Singh ਕਹਾਣੀ ਦੇ ਇਸ ਸੈਸ਼ਨ ਵਿੱਚ ਆਪਣੀ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹਾਂ। ਅੱਜ ਦੀ ਕਹਾਣੀ ਸੰਗੀਤਾ ਨਾਮ ਦੀ ਇੱਕ ਕੁੜੀ ਬਾਰੇ ਹੈ। ਕਹਾਣੀ ਦਾ ਸਿਰਲੇਖ ਹੈ ਰੇਤਲੀ ਨਦੀ। ਤੋਂ ਕਹਾਣੀ ਪੇਸ਼ ਹੈ। ਇੱਕ ਦਫਤਰ ਵਿੱਚ ਸੰਗੀਤਾ ਨੂੰ ਦੇਖ ਕੇ ਮੈਂ ਬੜਾ ਹੈਰਾਨ ਹੋਇਆ। ਕੰਪਿਊਟਰ ਦੀ ਸਕਰੀਨ 'ਚੋਂ ਕੁਝ ਲੱਭ ਰਹੀ ਸੀ। ਉਸ ਦੀਆਂ ਪਤਲੀਆਂ ਰਵਾਂ ਦੀਆਂ ਫਲੀਆਂ ਵਰਗੀਆਂ ਉਂਗਲਾਂ ਬਾਰ-ਬਾਰ ਕੁਝ ਟਾਈਪ ਕਰਦੀਆਂ ਤੇ ਫਿਰ ਉਹ ਕਿੰਨੀ ਦੇਰ ਸਕਰੀਨ ਉੱਪਰ ਦੇਖਦੀ ਰਹਿੰਦੀ। ਪੱਕਾ, ਉਹ ਕੁਝ ਲੱਭ ਰਹੀ ਸੀ ਤੇ ਉਹ ਆਪਣੀ ਇਸ ਖੋਜ ਵਿੱਚ ਇੰਨਾ ਕੁ ਰੁੱਝੀ ਹੋਈ ਸੀ ਕਿ ਉਸ ਨੂੰ ਬਿਲਕੁਲ ਭੁੱਲ ਗਿਆ ਕਿ ਮੈਂ ਉਸ ਦੇ ਮੇਜ਼ ਕੋਲ ਖੜ੍ਹਾ ਸੀ। “ਸਰ, ਤੁਸੀਂ?” ਇੰਨਾ ਕਹਿੰਦਿਆਂ ਉਹ ਆਪਣਾ ਕੰਮ ਛੱਡ ਕੇ ਖੜ੍ਹੀ ਹੋ ਗਈ। “ਬਹੁਤ ਜ਼ਰੂਰੀ ਕੰਮ ਹੈ?” ਮੈਂ ਉਸ ਨੂੰ ਪੁੱਛਿਆ। “ਜੀ ਹਾਂ ਸਰ, ਇੱਕ ਪਾਰਸਲ ਨਹੀਂ ਮਿਲ ਰਿਹਾ, ਉਸ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ।” ਫਿਰ ਉਸਨੇ ਇੱਕ ਮਾੜਚੂ ਜਿਹੇ ਵਿਅਕਤੀ ਵੱਲ ਇਸ਼ਾਰਾ ਕਰਕੇ ਕਿਹਾ, “ਸਰ, ਇਹਨਾਂ ਦਾ ਪਾਰਸਲ ਹੈ, ਕੁਝ ਦਵਾਈਆਂ ਨੇ ਜੋ ਇਹਨਾਂ ਦੇ ਪੁੱਤਰ ਨੇ ਕਨੇਡਾ ਤੋਂ ਭੇਜੀਆਂ ਨੇ ਆਪਣੀ ਬਿਮਾਰ ਮਾਂ ਲਈ, ਤੇ ਮੈਂ ਦੇਖਣਾ ਚਾਹੁੰਦੀ ਹਾਂ ਕਿ ਉਹ ਪਾਰਸਲ ਆਖਰ ਕਿੱਥੇ ਰਹਿ ਗਿਆ।” ਸੰਗੀਤਾ ਨੇ ਸਪੀਡ ਪੋਸਟ ਜੁਆਇਨ ਕਰ ਲਈ ਸੀ। ਉਸ ਦੇ ਪਤੀ ਦੀ ਮਿਰਤੂ ਤੋਂ ਬਾਅਦ ਮਹਿਕਮੇ ਨੇ ਤਰਸ ਦੇ ਆਧਾਰ ਉੱਪਰ ਉਸ ਨੂੰ ਨੌਕਰੀ ਦੇ ਦਿੱਤੀ ਸੀ। ਉਸ ਦੇ ਪੋਸਟ ਮਾਸਟਰ ਨੇ ਮੈਨੂੰ ਦੱਸਿਆ, ਜਦੋਂ ਮੈਂ ਉਸ ਦੇ ਕਮਰੇ ਵਿੱਚ ਚਾਹ ਪੀਣ ਵਾਸਤੇ ਰੁਕਿਆ ਸੀ। “ਬਹੁਤ ਮਿਹਨਤੀ ਹੈ, ਇਸ ਦਾ ਪਤੀ ਵੀ ਬਹੁਤ ਇਮਾਨਦਾਰ ਸੀ। ਸਾਰਾ ਮਹਿਕਮਾ ਉਸ ਦੀ ਬੜੀ ਕਦਰ ਕਰਦਾ ਸੀ।” ਮੈਂ ਚਾਹ ਦੀ ਚੁਸਕੀ ਭਰਦਿਆਂ ਕਿਹਾ, “ਜੀ ਸਰ, ਮੇਰਾ ਵੀ ਬਹੁਤ ਵਧੀਆ ਮਿੱਤਰ ਸੀ, ਚੰਗਾ ਸੀ, ਪਰ ਜੋ ਚਲਾ ਗਿਆ ਸੋ ਚਲਾ ਗਿਆ, ਵਾਪਸ ਥੋੜ੍ਹੇ ਕੋਈ ਆ ਸਕਦਾ। ਹੁਣ ਤਾਂ ਇਸ ਵਿਚਾਰੀ ਨੇ ਆਪਣੀ ਜ਼ਿੰਦਗੀ ਤੋਰਨੀ ਹੈ।” ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਉਸ ਦੀ ਇਸ ਟਿੱਪਣੀ ਵਿੱਚ ਹਮਦਰਦੀ ਛਿਪੀ ਹੋਈ ਸੀ ਜਾਂ ਕੁਝ ਹੋਰ। “ਛੋਟੇ-ਛੋਟੇ ਬੱਚਿਆਂ ਨਾਲ ਮੁਸ਼ਕਲ ਹੀ ਹੋ ਜਾਂਦਾ ਹੈ,” ਮੈਂ ਆਪਣੇ ਕੋਲੋਂ ਆਖਿਆ। ਇਸ ਗੱਲ ਦਾ ਪਤਾ ਮੈਨੂੰ ਵੀ ਨਹੀਂ ਸੀ ਕਿ ਉਸ ਦੇ ਕਿੰਨੇ ਬੱਚੇ ਨੇ ਤੇ ਉਹ ਕਿਹੜੀ ਜਮਾਤ ਵਿੱਚ ਪੜ੍ਹਦੇ ਨੇ। “ਕਿਹੜੇ ਬੱਚੇ? ਢੀਂਗਰਾ ਸਾਹਿਬ ਦੇ ਤਾਂ ਬੱਚੇ ਹੀ ਨਹੀਂ ਸਨ।” “ਅੱਛਾ, ਉਸ ਦੀ ਕੋਈ ਔਲਾਦ ਨਹੀਂ ਸੀ?” “ਜੀ ਹਾਂ, ਜੀ ਹਾਂ, ਉਸਨੇ ਆਪਣੀ ਭੈਣ ਦੀ ਕੁੜੀ ਗੋਦ ਲਈ ਸੀ ਹਾਲੇ ਪਿਛਲੇ ਸਾਲ ਹੀ, ਪਰ ਹੁਣ ਸੁਣਿਆ ਉਹ ਕੁੜੀ ਨੂੰ ਵਾਪਸ ਲੈ ਗਏ।”
ਕਿਉਂ? ਇਹ ਜੋ ਆਪਣਾ ਘਰ ਛੱਡ ਕੇ ਆਪਣੇ ਪੇਕਿਆਂ ਵਿੱਚ ਆ ਗਈ ਹੈ। ਅੱਛਾ, ਹੁਣ ਇਹ ਆਪਣੇ ਮਾਪਿਆਂ ਕੋਲ ਰਹਿੰਦੀ ਹੈ? ਜੀ ਹਾਂ। ਢੀਂਗਰੇ ਨੇ ਕੋਠੀ ਬਣਾਈ ਤਾਂ ਸੀ ਮਲੋਟ ਰੋਡ ਉੱਪਰ। ਮੈਨੂੰ ਯਾਦ ਹੈ, 2 ਸਾਲ ਪਹਿਲਾਂ ਕੋਠੀ ਦੀ ਚੱਠ ਉੱਪਰ ਮੈਨੂੰ ਬੁਲਾਉਣ ਲਈ ਆਇਆ ਸੀ। ਜੀ, ਪਰ ਕੋਠੀ ਉਸ ਦੇ ਪਿਓ ਤੇ ਭਰਾ ਦੇ ਨਾਂ ਤੇ ਸੀ। ਅੱਛਾ, ਪਰ ਉਸ ਉੱਪਰ ਤਾਂ ਢੀਂਗਰੇ ਨੇ ਕਰਜ਼ਾ ਪਾਸ ਕਰਾਇਆ ਸੀ ਬੈਂਕ ਦਾ। ਤੁਸੀਂ ਸਹੀ ਕਹਿੰਦੇ ਹੋ, ਬੈਂਕ ਦਾ ਕਰਜ਼ਾ ਸੀ ਢੀਂਗਰੇ ਦੀ ਗਰੰਟੀ ਉੱਪਰ, ਤੇ ਜਦੋਂ ਮਹਿਕਮੇ ਤੋਂ ਉਸ ਦੇ ਪੈਸੇ ਮਿਲੇ ਤਾਂ ਉਸ ਦੀ ਵੱਡੀ ਰਕਮ ਕਰਜ਼ੇ ਵਿੱਚ ਕੱਟੀ ਗਈ। ਥੋੜ੍ਹੀ ਜਿਹੀ ਰਕਮ ਬਚੀ ਸੀ, ਸੋ ਢੀਂਗਰੇ ਦੇ ਪਿਓ ਨੇ ਆਪਣੇ ਖਾਤੇ ਵਿੱਚ ਪਵਾ ਲਈ। ਤੁਹਾਡਾ ਮਤਲਬ ਇਸ ਵਿਚਾਰੀ ਨੂੰ ਕੁਝ ਨਹੀਂ ਮਿਲਿਆ? ਨਾ ਜੀ, ਕੁਝ ਨਹੀਂ ਮਿਲਿਆ ਸਿਵਾਏ ਇਸ ਨੌਕਰੀ ਦੇ। ਭਲਾ ਹੋਵੇ ਬਰਾੜ ਸਾਹਿਬ ਦਾ, ਜਿਹੜੇ ਇਸ ਦੇ ਹੱਕ ਵਿੱਚ ਖੜ੍ਹੇ ਹੋ ਗਏ ਤੇ ਮਹਿਕਮੇ ਨਾਲ ਅੜ ਕੇ ਨੌਕਰੀ ਇਸ ਭਲੀ ਮਾਨਸ ਨੂੰ ਦਵਾ ਦਿੱਤੀ। ਬਰਾੜ ਸਾਹਿਬ? ਉਹੀ ਨਾ, ਭਗਵੰਤ ਬਰਾੜ। ਕਿੱਥੇ ਹੁੰਦਾ ਅੱਜ ਕੱਲ੍ਹ? ਉਹ ਤਾਂ ਜੀ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਬੜੇ ਆਡੇ ਲੈਂਦਾ ਸੀ ਰੱਬ ਨਾਲ, ਰੱਬ ਨੇ ਉਸ ਨੂੰ ਆਪਣੇ ਪਾਸ ਹੀ ਬੁਲਾ ਲਿਆ। ਓਹ, ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਭਗਵਾਨ। ਮੈਂ ਗਲਾਸ ਚੋਂ ਚਾਹ ਦਾ ਆਖਰੀ ਘੁੱਟ ਭਰਦਿਆਂ ਕਿਹਾ, ਕਿਸਮਤ ਦੇਖੋ, ਢੀਂਗਰਾ ਕਲਾਸ 1 ਅਫਸਰ ਸੀ, ਪਰ ਉਸ ਦੀ ਘਰਵਾਲੀ ਹੁਣ ਕਲਾਸ 3 ਉੱਪਰ ਕੰਮ ਕਰਦੀ ਹੈ। ਸਾਰਾ ਦਿਨ ਉਹਨਾਂ ਫਾਈਲਾਂ ਨਾਲ ਹੀ ਮੱਥਾ ਮਾਰਦੀ ਹੈ ਜਿਹੜੀਆਂ ਢੀਂਗਰੇ ਨੇ ਪੁਸ਼ਪਾ ਨੂੰ ਦੇ ਰੱਖੀਆਂ ਸਨ। ਪੁਸ਼ਪਾ? ਇਹ ਪੁਸ਼ਪਾ ਕੌਣ ਹੈ? ਲੈ, ਕਮਾਲ ਕਰਦੇ ਹੋ ਸਰ, ਤੁਹਾਨੂੰ ਪੁਸ਼ਪਾ ਦਾ ਨਹੀਂ ਪਤਾ? ਪੁਸ਼ਪਾ ਝਾਂਜੀ, ਮਦਨ ਗੋਪਾਲ ਦੀ ਵਿਧਵਾ, ਜਿਸ ਨੂੰ ਮਹਿਕਮੇ ਨੇ ਢੀਂਗਰੇ ਨਾਲ ਟ੍ਰੇਨੀ ਵਜੋਂ ਲਾਇਆ ਸੀ। ਉਹ ਵੀ ਪੜ੍ਹੀ ਲਿਖੀ ਤਾਂ ਜ਼ਰੂਰ ਸੀ, ਪਰ ਸੀ ਅਨਪੜ੍ਹ। ਸਾਰਾ ਦਿਨ ਢੀਂਗਰਾ ਉਸ ਨੂੰ ਕੰਮ ਸਮਝਾਉਂਦਾ ਰਹਿੰਦਾ ਤੇ ਉਹ ਢੀਂਗਰੇ ਦੁਆਲੇ ਤਿਤਲੀ ਵਾਂਗ ਮੰਡਰਾਉਂਦੀ ਰਹਿੰਦੀ। ਜਿੰਨੀ ਦੇਰ ਢੀਂਗਰਾ ਦਫ਼ਤਰ ਵਿੱਚ ਹੁੰਦਾ, ਉਹ ਪੁਸ਼ਪਾ ਪੁਸ਼ਪਾ ਕਰਦਾ ਰਹਿੰਦਾ। ਤੇ ਹੁਣ ਕਿੱਥੇ ਹੈ ਪੁਸ਼ਪਾ? ਤੇ ਹੁਣ ਕਿੱਥੇ ਹੈ? ਕੌਣ? ਪੁਸ਼ਪਾ? ਆਹੋ, ਪੁਸ਼ਪਾ, ਹੋਰ ਕੌਣ? ਉਹ ਦੇਖੋ ਜੀ ਕਿਸਮਤ ਦੇ ਰੰਗ, ਹੁਣ ਉਹ ਸੰਗੀਤਾ ਦੀ ਬੌਸ ਲੱਗੀ ਹੋਈ ਹੈ। ਇਹ ਵਿਚਾਰੀ ਉਸ ਨੂੰ ਦੀਦੀ ਦੀਦੀ ਕਰਦੀ ਰਹਿੰਦੀ ਹੈ ਤੇ ਉਹ ਇਸ ਉੱਪਰ ਫਾਲਤੂ ਰੋਹਬ ਪਾਉਂਦੀ ਰਹਿੰਦੀ ਹੈ। ਇਹ ਤਾਂ ਠੀਕ ਨਹੀਂ, ਵਿਚਾਰੀ ਸੰਗੀਤਾ ਦੇ ਮਨ ਉੱਪਰ ਕੀ ਗੁਜ਼ਰਦੀ ਹੋਊਗੀ? ਸਰ, ਦਫ਼ਤਰਾਂ ਵਿੱਚ ਇੱਦਾਂ ਹੀ ਚੱਲਦਾ ਹੈ। ਪੋਸਟਲ ਮਹਿਕਮਾ ਹੈ ਨਾ, ਅੰਗਰੇਜ਼ਾਂ ਦਾ ਬਣਾਇਆ ਹੋਇਆ, ਬਹੁਤ ਵੱਡਾ ਹੈ, ਇਸ ਵਿੱਚ ਬਹੁਤ ਸਕੋਪ ਹੈ। ਜੇ ਅਸੀਂ ਸਾਰੇ ਹੀ ਮਰ ਜਾਈਏ ਨਾ, ਸਾਡੀਆਂ ਘਰਵਾਲੀਆਂ ਇਸ ਦਾ ਸਾਰਾ ਬੋਝ ਚੁੱਕ ਲੈਣਗੀਆਂ ਤੇ ਇਸ ਨੇ ਕਿਸੇ ਨੂੰ ਵੀ ਨਾਂਹ ਨਹੀਂ ਕਰਨੀ। ਮੈਂ ਰਜਿਸਟਰਾਂ ਵਿੱਚ ਦਸਤਖਤ ਕੀਤੇ ਤੇ ਬਾਹਰ ਨੂੰ ਹੋ ਤੁਰਿਆ। ਮੈਂ ਅੱਗੇ ਵੀ ਜਾਣਾ ਸੀ। ਸੰਗੀਤਾ ਕੋਲੋਂ ਲੰਘਦਿਆਂ ਮੈਂ ਸਰਸਰੀ ਨਜ਼ਰ ਉਸ ਵੱਲ ਮਾਰੀ। ਉਹ ਫਿਰ ਉੱਠ ਕੇ ਖੜੋ ਗਈ। ਮੈਨੂੰ ਲੱਗਿਆ ਕਿ ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਹੈ। ਮੈਂ ਆਪਣੇ ਕਦਮ ਰੋਕ ਦਿੱਤੇ। ਸਰ, ਸਰ, ਜੇ ਇਜਾਜ਼ਤ ਦਿਓ ਤਾਂ ਇੱਕ ਰਿਕੁਐਸਟ ਕਰਨੀ ਸੀ। ਮੈਨੂੰ ਕਿਸੇ ਹੋਰ ਦਫ਼ਤਰ ਵਿੱਚ ਸ਼ਿਫਟ ਕਰ ਦਿਓ। ਇੱਥੇ ਮੇਰਾ ਜੀਅ ਨਹੀਂ ਲੱਗਦਾ। ਸੰਗੀਤਾ ਨੇ ਝੱਕਦੇ ਹੋਏ ਕਿਹਾ। ਕੀ ਗੱਲ ਹੋ ਗਈ? ਕੋਈ ਤੰਗ ਜਾਂ ਪਰੇਸ਼ਾਨ ਕਰ ਰਿਹਾ ਹੈ? ਜੀ ਨਹੀਂ, ਅਜਿਹੀ ਗੱਲ ਤਾਂ ਨਹੀਂ, ਪਰ ਇੱਥੇ ਸਾਰੀਆਂ ਫਾਈਲਾਂ ਉੱਪਰ ਢੀਂਗਰਾ ਸਾਹਿਬ ਦੇ ਦਸਤਖਤ ਦੇਖ ਕੇ ਮੈਨੂੰ ਬੜਾ ਅਜੀਬ ਲੱਗਦਾ ਹੈ। ਉਹਨਾਂ ਜਿੰਨੀ ਦੇਰ ਕੰਮ ਕੀਤਾ, ਬੜਾ ਸਾਫ਼ ਸੁਥਰਾ ਕੀਤਾ। ਸ਼ਾਇਦ ਮੈਂ ਉਸ ਕਾਬਲ ਨਹੀਂ। ਚੰਗਾ ਹੋਵੇ ਜੇ ਮੈਨੂੰ ਕਿਸੇ ਹੋਰ ਬ੍ਰਾਂਚ ਵਿੱਚ ਭੇਜ ਦਿਓ। ਉਸ ਨੇ ਨੀਵੀਂ ਪਾ ਲਈ। ਮਾਹੌਲ ਬੜਾ ਘੁਟਿਆ ਘੁਟਿਆ ਹੈ ਇੱਥੇ, ਮਨ ਬੜਾ ਕਾਹਲਾ ਪੈਂਦਾ ਹੈ। ਮੈਂ ਉਸ ਦੀਆਂ ਅੱਖਾਂ ਵਿੱਚ ਝਾਕਿਆ। ਮੈਨੂੰ ਲੱਗਿਆ ਜਿਵੇਂ ਉਹ ਕਹਿ ਰਹੀ ਹੋਵੇ, ਮੈਂ ਸੰਗੀਤਾ ਬਣਨਾ ਚਾਹੁੰਦੀ ਹਾਂ, ਮਿਸਿਸ ਢੀਂਗਰਾ ਨਹੀਂ। ਮੈਂ ਹੋਰ ਤਰਸ ਦੀ ਮੂਰਤ ਨਹੀਂ ਬਣ ਸਕਦੀ। ਉਸ ਕਿਹਾ ਕੁਝ ਨਹੀਂ, ਪਰ ਜਿੰਨਾ ਕਿਹਾ ਮੈਂ ਉਸ ਤੋਂ ਅੰਦਾਜ਼ਾ ਲਾ ਲਿਆ। ਉਹ ਰੇਤਲੀ ਨਦੀ ਨਹੀਂ ਸੀ ਬਣਨਾ ਚਾਹੁੰਦੀ। ਉਹ ਵਹਿਣਾ ਚਾਹੁੰਦੀ ਸੀ, ਵਗਦੇ ਵਹਿਣ ਵਾਂਗ। ਉਹ ਕਿਤੇ ਦੂਰ ਸਮੁੰਦਰ ਵਿੱਚ ਰਲਣਾ ਚਾਹੁੰਦੀ ਸੀ। ਆਪਣੇ ਦਫ਼ਤਰ ਵਿੱਚ ਪਹੁੰਚ ਕੇ ਮੈਂ ਪਹਿਲਾ ਕੰਮ ਇਹ ਕੀਤਾ ਕਿ ਉਸ ਦੀ ਬਦਲੀ ਹੈੱਡ ਆਫਿਸ ਵਿੱਚ ਕਰਨ ਦਾ ਆਰਡਰ ਕਰ ਦਿੱਤਾ। ਨਦੀਆਂ ਨੂੰ ਵਹਿਣ ਦੇਣਾ ਚਾਹੀਦਾ ਹੈ। ਮਾਰੂਥਲਾਂ ਵਿੱਚ ਗੁਆਚ ਜਾਣਾ ਉਹਨਾਂ ਦੀ ਫਿਤਰਤ ਨਹੀਂ ਹੁੰਦੀ। ਸੋ ਇਹ ਸੀ ਮੇਰੀ ਅੱਜ ਦੀ ਕਹਾਣੀ। ਸ਼ੁਕਰੀਆ ਬਹੁਤ ਬਹੁਤ।